ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan GurmiterSingh। ਅੱਜ 4 ਦਸੰਬਰ 2025 ਹੈ ਤੇ ਸਰਦੀ ਦਾ ਤਕਰੀਬਨ ਜ਼ੋਰ ਵੱਧ ਰਿਹਾ ਹੁਣ, ਪਰ ਜਿਹੜੀਆਂ ਦੇਸੀ ਸਬਜ਼ੀਆਂ ਨੇ ਹੁਣ ਉਹ ਜਿਵੇਂ ਉਹਦੇ ਵਿੱਚ ਆਪਾਂ ਗਰਮੀ ਰੁੱਤ ਦੀਆਂ ਬੇਲ ਵਾਲੀਆਂ ਸਬਜ਼ੀਆਂ ਦੀ ਗੱਲ ਕਰੀਏ, ਜਿੱਕਣਾ ਰਾਮਤੋਰੀ ਆ, ਹੁਣ ਆਪਾਂ ਉਹਨਾਂ ਵਿੱਚੋਂ ਜਿਹੜੇ ਬਿਆੜ ਆਪਾਂ ਦੇਖਾਂ ਵੀ ਕਿਹਦਾ ਬੀਜ ਵਧੀਆ ਰਹੂਗਾ। ਜਿਹੜੀਆਂ ਆਪਣੀਆਂ ਲੋੜ ਤੋਂ ਵੱਧ ਲੱਗੀਆਂ ਵੀ ਆਪਾਂ ਨੂੰ, ਜਿਵੇਂ ਹੁਣ ਆਹ ਇੱਕ ਬੇਲ 'ਤੇ ਇਕੱਠੀਆਂ ਮਤਲਬ ਚਾਰ ਰਾਮਤੋਰੀਆਂ ਨੇ। ਇਹ ਧਰਤੀ ਦੇਸੀ ਹੋਣ ਕਰਕੇ ਇਹਦੇ ਵਿੱਚ ਚਾਰਾਂ ਬਿਆੜਾਂ ਨੂੰ ਪੂਰੀ ਖੁਰਾਕ ਮਿਲ ਰਹੀ ਹੈ ਤੇ ਮਤਲਬ ਪੂਰਾ ਸਾਈਜ਼ ਆ, ਪੂਰਾ ਰੰਗ ਰੂਪ ਹੈ ਤੇ ਬੇਲ ਦੀ ਵੀ ਜਿਹੜੀ ਸਿਹਤ ਆ ਉਹ ਵਧੀਆ। ਇਹ ਸਿਰਫ ਇੱਕ ਟਾਹਣੀ ਨੂੰ ਮਤਲਬ ਉਹਦੀ ਬ੍ਰਾਂਚ ਆ ਜਿਹੜੀ ਉਹਨੂੰ ਇੰਨੀ ਜ਼ਿਆਦਾ ਨਹੀਂ, ਬਾਕੀ ਦੂਰ ਤੱਕ ਇਹ ਬੇਲਾਂ ਫੈਲੀਆਂ ਹੋਈਆਂ ਨੇ ਤੇ ਇਹਨਾਂ ਦਾ ਰੰਗ ਵੀ ਕਾਲਾ ਤੇ ਦੇਖਣ ਨੂੰ ਵੀ ਵਧੀਆ ਨੇ ਤੇ ਲੰਬੇ ਸਮੇਂ ਤੱਕ ਚੱਲਦੀਆਂ ਰਹਿੰਦੀਆਂ ਨੇ। ਸੋ ਇਹਦੇ ਵਿੱਚੋਂ ਆਪਾਂ ਉਹ ਬਿਆੜ ਰੱਖ ਲਾਂਗੇ ਜਿਹੜੇ ਆਪਾਂ ਨੂੰ ਅਗਲੀ ਵਾਰੀ ਕੰਮ ਆਉਣ। ਪਰ ਆਪਾਂ ਨੂੰ ਦੇਸੀ ਬੀਜ ਜਿਹੜੇ ਹੁੰਦੇ ਨੇ ਉਹ ਵਾਰ-ਵਾਰ ਉਗਾ ਸਕਦੇ ਹਾਂ ਤੇ ਲੰਬੇ ਸਮੇਂ ਤੱਕ ਚੱਲਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਬਹੁਤ ਸਾਰੇ ਇਹੋ ਜਿਹੇ ਬਿਆੜ ਨੇ ਜਿਨ੍ਹਾਂ ਦੀ ਮਤਲਬ ਦੇਖਣ ਨੂੰ ਸੋਹਣੇ ਲੱਗਣ, ਉਹ ਆਪਾਂ ਬਚਾ ਕੇ ਰੱਖ ਲੈਂਦੇ ਹਾਂ ਤੇ ਅਗਲੀ ਵਾਰੀ ਇਹ ਬੀਜੇ ਜਾਣਗੇ। ਸੋ ਬਹੁਤ ਧੰਨਵਾਦ ਜੀ।